ਕੋਈ ਤਾਂ ਉਹ ਕਿਹਾ ਕਿ ਉਹਨਾਂ ਦੇ ਵੀਡੀਓ ਰਿਕੇ ਲਈ ਬਾਅਦ ਵਿੱਚ ਮੈਂ ਜਨਾ ਨਹੀਂ ਕਰਾਂਗਾ। ਦੇਖੋ ਅੱਜ ਮੈਂ ਬਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਵਿਲੇਜ ਡਿਫੈਂਸ ਕਮੇਟੀ ਸੀਗੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਨਾਲ ਰਲ ਕੇ ਜਿਹੜੇ ਵਿਰਧ ਨਸ਼ਾ ਵਿਰੋਧ ਦੇ ਵਿੱਚ ਮੁਹਿੰਮ ਦੇ ਵਿੱਚ ਸਰਗਰਮ ਰੋਲ ਅਦਾ ਕਰ ਰਹੀਆਂ ਨੇ। ਉਹਨਾਂ ਨਾਲ ਰੂਬਰੂ ਹੋਣ ਆਇਆ ਸੀ, ਮਿਲਣ ਆਇਆ ਸੀ, ਵਿਚਾਰ ਵਟਾਂਦਰਾ ਕਰਨ ਆਇਆ ਸੀ, ਸ਼ੁਕਰੀਆ ਕਰਨ ਆਇਆ ਸੀ। ਪਿਛਲੇ ਸਮੇਂ ਦੇ ਵਿੱਚ ਸ਼੍ਰੀ ਅ ਦਿੱਤਿਆ ਦੀ ਅਗਵਾਈ ਜਿਹੜਾ SSP ਆ ਦੇ ਦੋਦਾਸਪੁਰ ਦੇ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਇਹਨਾਂ ਦੇ ਥੱਲੇ ਜਿਹੜੀ ਟੀਮ ਨੇ SPD ਸਾਹਿਬ ਨੇ ਮিস্টার ਬਵੀਂਦਰ ਮਨਾਸ ਦਾ DSP ਮਨਾਜ ਉਹਦੇ ਚਾਂਦੀ ਕੁਮਿੰਦਰ ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ तकरीबन ਇਹਨਾਂ ਦਾ ਜਿਹੜਾ 37 ਕਿਲੋਮੀਟਰ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਬਰਦਾਸਪੁਰ ਨੂੰ ਜ਼ਿਆਦਾਤਰ ਤਿੰਨ ਥਾਣਿਆਂ ਦਾ ਬਹਿਰਾਮਪੁਰ ਕਲਨੌਰ ਤੇ ਦੁਰੰਗਲੇ ਦਾ ਤਿਕ੍ਰੇਪਨ ਨਾ ਨੇ 20 ਕਿਲੋ ਦੇ ਕਰੀਬ ਹੈਰੋਇਨ ਜਿਹੜੀ ਬਰਾਮਦ ਕੀਤੀ ਹੈਗੀ ਹੈ 2000 ਦੇ ਕਰੀਬ ਬੰਦਿਆਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਤੇ 500 ਬੰਦਿਆਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇਹ ਇੱਕ ਹਮੈਨਟੇਰੀਅਨ ਫੇਸ ਹੈਗਾ ਬਰਦਾਸਪੁਰ ਪੁਲਿਸ ਦਾ ਤਾਂ ਜੋ ਜੋ ਸਾਡੇ ਜੋ ਬੱਚੇ ਗੁੰਮਰਾਹ ਹੋ ਕੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਅਸੀਂ ਉਹਨਾਂ ਨੂੰ ਉਸ ਦਲਦਲ ਵਿੱਚੋਂ ਬਾਹਰ ਕੱਢਣ ਲਈ ਸਾਡਾ ਇੱਕ ਇਹ ਉਕਾਲਾ ਹੈਗਾ ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਅਸੀਂ ਹੀ ਸਰਦੀ ਸੁਭਾ ਓਨ ਕਰਕੇ ਪੰਜਾਬ ਜਿਹੜਾ ਪਾਕਿਸਤਾਨ ਹੈ ਔਰ ਖਾਸ ਕਰਕੇ ਆਈਐਸਏ ਹੀ ਬੈਕ ਦੇ ਜਿਹੜਾ ਟੈਰਰ ਨਾਰਕੋ ਟੈਰਰ ਹੈ ਉਹੋ ਡਰੋਨਸ ਦੇ ਆਉਣ ਨਾਲ ਸਾਡੇ ਚੈਲੰਜਸ ਵਧੇ ਨੇ ਐਂਡੀਪੀਐਸ ਨੂੰ ਤੇ ਹਥਿਆਰਾਂ ਨੂੰ ਡਰੋਨ ਰਾਹੀਂ ਪੰਜਾਬ ਦੇ ਵਿੱਚ ਧਕੇਲਿਆ ਜਾ ਰਿਹਾ ਸੈਂਟਰਲ ਜੈਂਸੀਜ਼ ਬੀਐਸਐਫ ਮਿਲਟਰੀ ਪੰਜਾਬ ਪੁਲਿਸ ਬੜੇ ਕੋਆਰਡੀਨੇਟਡ ਤਰੀਕੇ ਨਾਲ ਇਸ ਚੈਲੰਜ ਨੂੰ ਨਜਿੱਠ ਰਹੀ ਹੈ ਕਾਫੀ ਵੱਡੇ ਪੱਧਰ ਤੇ ਰਿਕਵਰੀਆਂ ਹੋਈਆਂ ਨੇ ਡਰੋਨਸ ਰਿਕਵਰ ਹੋਏ ਨੇ ਅਸੀਂ ਇਨਟਰੂਡਰਸ ਨੂੰ ਫੜਿਆ ਹੈਗਾ ਕਾਫੀ ਵੱਡੇ ਕਾਰਟਲਸ ਨੂੰ ਬਸਟ ਕੀਤਾ ਹੈਗਾ ਬੀਡੀਸੀ ਇਸ ਦਾ ਰੋਲ ਕਿਉਂਕਿ ਇਹ ਇਹਨਾਂ ਦੇ ਜਿਹੜੇ ਕੰਨ ਤੇ ਜਿਹੜੇ ਜ਼ਮੀਨ ਤੇ ਨੇ ਉਹ ਸਾਨੂੰ ਰੀਅਲ ਟਾਈਮ ਇਨਫੋਰਮੇਸ਼ਨ ਸਾਨੂੰ ਸ਼ੇਅਰ ਕਰਦੇ ਨੇ ਜਿਹਦੇ ਨਾਲ ਅਸੀਂ ਇਸ ਸਾਰੇ ਜਿਹੜੀ ਮੁਹਿੰਮ ਦੇ ਵਿੱਚ ਕਾਮਯਾਬ ਹੋਏ ਆ ਮੈਂ ਫਿਰ ਕਦਾਸਪੁਰ ਟੀਮ ਦੀ ਕਿਰਿਆ ਦਿੱਤੇ ਆਈਪੀਐਸ ਦੀ ਸਲਾਹਗਾ ਕਰਦਾ ਕਿ ਉਹਨਾਂ ਨੇ ਇਸ ਫਰੰਟ ਤੇ ਬਹੁਤ ਵਧੀਆ ਕਾਰਜ ਜਾਰੀ ਕੀਤੀ। ਹਾਂਜੀ। ਸਸ ਜਿੱਦਾਂ ਤੁਸੀਂ ਪਹਿਲਾਂ ਲੜ ਦੇ ਬਾਅਦ ਵਿੱਚ ਕਿਹੜੇ ਬੰਦ ਦੇ ਆਉਂਦੇ ਨੇ। ਦੇਖੋ ਅਸੀਂ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਸ ਤਰ੍ਹਾਂ ਮੈਂ ਕਿਹਾ ਕਿ 37 ਕਿਲੋਮੀਟਰ ਦਾ ਏਰੀਆ ਹੈਗਾ ਤੇ ਅਸੀਂ ਉਹਦੇ ਉੱਤੇ ਜਿਹੜੀਆਂ ਡਿਟੇਲਸ ਆ ਪਬਲਿਕ ਡੋਮੇਨ ਦੇ ਵਿੱਚ ਨਹੀਂ ਸ਼ਿਫਟ ਕਰਾਂਗਾ ਮੈਂ ਡਿਸਕਸ ਕਰਾਂਗਾ ਬਟ ਐਡਿਕੁਏਟ ਸਕਿਉਰਿਟੀ ਅਰੇਂਜਮੈਂਟਸ ਅਸੀਂ ਉੱਥੇ ਕੀਤੇ ਨੇ ਦਿਨ ਰਾਤ ਸਾਡੀਆਂ ਕਯੂਆਰਟੀ ਟੀਮਸ ਸਾਡੀਆਂ ਜਿਹੜੀਆਂ ਅਸੀਂ ਜਿਹੜੀਆਂ ਰਿਜ਼ਰਵਸ ਬਣਾਈਆਂ ਹੈਗੀਆਂ ਨੇ ਸਾਡੀਆਂ ਜਿਹੜੇ ਪੀਸੀਆਰ ਮੋਬਾਈਲ ਟੀਮਸ ਨੇ ਸਾਡੇ ਜਿਹੜੇ ਲਗਾਤਾਰ ਗੈਸਟਡ ਆਫਿਸਰਸ ਤੇ ਐਸਐਚਓ ਸਾਹਿਬਾਨ ਨੇ ਉਹ ਉਸ ਖੇਤਰਾ ਵਿੱਚ ਨਿਗਰਾਨੀ ਬਣਾਏ ਰੱਖੇ ਨੇ ਤੇ ਉਹਨਾਂ ਦੀ ਜਿਹੜੀ ਬੀਐਸਐਫ ਮਿਲਟਰੀ ਅਤੇ ਸੈਂਟਰਲ ਏਜੰਸੀ ਨਾਲ ਕੋਆਰਡੀਨੇਸ਼ਨ ਚੰਗੀ ਹੈ ਇਸ ਕਰਕੇ ਅਸੀਂ ਇਸ ਸਮਾਗਮ ਲਈ ਲੋਕਾਂ ਨੂੰ ਆਸ਼ਵਾਸਨ ਦਿੰਦੇ ਹਾਂ 이 사고 증가에 의해